ਕੁਰਾਲੀ ਓਵਰ ਬ੍ਰਿਜ ਤੇ ਹੋਇਆ ਦੋ ਗੱਡੀਆਂ ਦਾ ਐਕਸੀਡੈਂਟ। ਸੜਕ ਤੇ ਲੱਗ ਗਿਆ ਲੰਬਾ ਜਾਮ। ਜਾਮ ਵਿੱਚ ਫਸ ਗਈ ਐਂਬੂਲੈਂਸ ਤਾਂ ਸਮਾਜ ਸੇਵੀ ਯੋਗੀ ਰਾਣਾ ਪੁੱਜਿਆ ਟਰੈਕਟਰ ਲੈ ਜਾਮ ਖੁਲਵਾਉਣ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਕੁਰਾਲੀ ਦੇ ਓਵਰ ਬ੍ਰਿਜ ਤੇ 2 ਗੱਡੀਆਂ ਦਾ ਐਕਸੀਡੈਂਟ ਹੋਇਆ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਤਸਵੀਰਾਂ ਜ਼ਰੂਰ ਦਿਖਾਣ। ਇਹ ਕੁਰਾਲੀ ਦੇ ਓਵਰ ਬ੍ਰਿਜ ਦੀਆਂ ਤਸਵੀਰਾਂ, ਜਿੱਥੇ ਕਿ 2 ਗੱਡੀਆਂ ਦਾ ਐਕਸੀਡੈਂਟ ਹੋਇਆ ਹੈ ਅਤੇ ਇੱਕ ਗੱਡੀ ਨੂੰ ਹੁਣ ਢੋ ਕਰਕੇ ਲਿਜਾਇਆ ਜਾ ਰਿਹਾ, ਜੋ ਕਿ ਫੋਰਚੂਨਰ ਗੱਡੀ ਹੈ। ਪੁਲਿਸ ਵੱਲੋਂ ਮੌਕੇ ਤੇ ਪੁੱਜ ਕੇ ਮੋਰਚਾ ਵੀ ਸੰਭਾਲ ਲਿੱਤਾ ਗਿਆ ਹੈ ਅਤੇ ਸੜਕ ਦਾ ਜਾਮ ਖੁਲਵਾਇਆ ਗਿਆ ਹੈ ਤੇ ਇਸ ਐਕਸੀਡੈਂਟ ਦੇ ਕਰਕੇ ਕਾਫੀ ਲੰਬਾ ਜਾਮ ਲੱਗ ਚੁੱਕਿਆ ਸੀ ਤੇ ਲੋਕ ਵੀ, ਕੁਰਾਲੀ ਨਿਵਾਸੀ ਵੀ ਕਾਫੀ ਇੱਥੇ ਪੁੱਜੇ ਹੋਏ ਸਨ। ਮੌਕੇ ਤੇ ਪੁਲਿਸ ਨੇ ਮੋਰਚਾ ਸੰਭਾਲਿਆ ਹੋਇਆ ਹੈ ਅਤੇ ਰਸਤੇ ਨੂੰ ਖੁਲਵਾਇਆ ਗਿਆ ਹੈ ਅਤੇ ਗੱਲਬਾਤ ਵੀ ਕਰਦੇ ਹਾਂ ਲੋਕਾਂ ਦੇ ਨਾਲ ਜੋ ਇੱਥੇ ਪੁੱਜੇ ਹੋਏ ਨੇ। ਬਿੱਲਾ ਜੀ ਵੀ ਖੜੇ ਨੇ। ਬਿੱਲਾ ਜੀ, ਕਿੰਨੀ ਕੁ ਦੇਰ ਪਹਿਲਾਂ ਐਕਸੀਡੈਂਟ ਹੋਇਆ ਸੀਗਾ ਜੀ ਇਹ?
ਇਹ ਤਕਰੀਬਨ ਅੱਧਾ ਘੰਟਾ ਹੋ ਗਿਆ ਜੀ।
ਤੇ ਕਿੰਨੇ ਸੱਟਾਂ ਹੀ ਵੱਜੀਆਂ ਕਿਸੇ ਦੇ?
ਸੱਟਾਂ ਦਾ ਹਲੇ ਪਤਾ ਨਹੀਂ ਲੱਗਿਆ ਜੀ। ਗੱਡੀ ਉਧਰੋਂ ਆ ਰਹੀ ਸੀ, ਉਹ ਇਹ ਇੱਧਰੋਂ ਜਾ ਰਹੇ ਸੀ। ਹੁਣ ਗਲਤੀ ਪਤਾ ਨਹੀਂ ਕਿਹਦੀ ਹੈ ਜੀ। ਤੇ ਵਿੱਚ ਮੇਰੇ ਖਿਆਲ 'ਚ ਉਹਦਾ ਸ਼ਾਇਦ ਗੱਡੀ ਦੇ ਦੱਸ ਰਹੇ ਆ ਵੀ ਬੋਤਲਾਂ ਪਈਆਂ, ਦੇਖਿਆ ਤਾਂ ਹੈ ਨਹੀਂ, ਕਾਫੀ ਬੰਦੇ ਕਹਿ ਰਹੇ ਵੀ ਬੋਤਲਾਂ ਪਈਆਂ ਗੱਡੀ ਦੇ ਵਿੱਚ।
ਬੋਤਲਾਂ ਕਿਹੜੀਆਂ, ਸ਼ਰਾਬ ਦੀਆਂ ਬੋਤਲਾਂ, ਕੁਝ ਹੋਰ ਬੋਤਲਾਂ?
ਦੇਖੋ, ਬੋਤਲਾਂ ਸ਼ਰਾਬ ਦੇ ਹੁੰਦੇ ਆ, ਤੁਸੀਂ ਖੁਦ ਸਮਝਦਾਰ ਹੋ, ਹੋਰ ਤਾਂ ਕਿਹੜੇ। ਨਹੀਂ ਨਹੀਂ, ਸ਼ਰਾਬ ਦੀ ਬੋਤਲ ਦੱਸ ਰਹੇ ਆ, ਕਹਿੰਦੇ ਦੋ ਤਿੰਨ ਬੋਤਲਾਂ ਪਈਆਂ ਦੇਖੀਆਂ। ਮੈਂ ਕਿਹਾ ਚਲੋ ਹੋ ਸਕਦਾ, ਕਿਉਂਕਿ ਮੈਂ ਤਾਂ ਉੱਥੇ ਨੇੜੇ ਗਿਆ ਹੈ ਨਹੀਂ, ਅਸੀਂ ਉਰੇ ਖੜੇ ਆ ਜੀ।
ਪੁਲਿਸ ਵਾਲੇ ਕਿੰਨੀ ਕੁ ਦੇਰ ਬਾਅਦ ਆ ਗਏ ਐਕਸੀਡੈਂਟ ਹੋਣ ਤੋਂ ਬਾਅਦ?
ਉਹ ਤਕਰੀਬਨ 10 ਕੇ 15 ਮਿੰਟ ਬਾਅਦ 'ਚ ਆ ਗਏ ਸੀ। ਉਹ ਫੋਨ ਕਰਤਾ ਉਹਨਾਂ ਨੂੰ, 10-15 ਮਿੰਟ ਬਾਅਦ ਆ ਗਏ ਸੀਗੇ ਜੀ।
ਤੇ ਕੋਈ ਜਾਨੀ ਮਾਲੀ ਨੁਕਸਾਨ ਵੀ ਹੋਇਆ?
ਨਹੀਂ, ਨੁਕਸਾਨ ਕੋਈ ਨਹੀਂ ਹੋਇਆ ਜੀ ਗੱਡੀਆਂ ਦਾ, ਆਪਾਂ ਗੱਡੀਆਂ ਦਾ ਨੁਕਸਾਨ ਹੋਇਆ ਜੀ। ਬਾਕੀ ਤਾਂ ਸੱਟਾਂ ਸੁੱਟਾਂ ਕਿਤੇ ਲੱਗੇ, ਬਚ ਗਏ, ਦੋਨੇ ਪਾਰਟੀ ਬਚ ਗਏ ਜੀ।
ਹਾਂ, ਇਹ ਸਨ ਬਿੱਲਾ ਜੀ ਤੇ ਇਹਨਾਂ ਵੱਲੋਂ ਇਹੀ ਕਿਹਾ ਜਾ ਰਿਹਾ ਵੀ ਜਦੋਂ ਐਕਸੀਡੈਂਟ ਹੋਇਆ ਤੇ ਐਕਸੀਡੈਂਟ ਤੇ 10-12 ਮਿੰਟ ਬਾਅਦ ਇੱਥੇ ਪੁੱਜੇ ਸਨ ਅਤੇ ਇਹਨਾਂ ਵੱਲੋਂ ਦੱਸਿਆ ਗਿਆ ਕਿ ਲੋਕ ਕਹਿ ਰਹੇ ਨੇ ਕਿ ਗੱਡੀ ਦੇ ਵਿੱਚ ਸ਼ਰਾਬ ਦੀਆਂ ਬੋਤਲਾਂ ਵੀ ਹੈ, ਪਰ ਅਸੀਂ ਨਹੀਂ ਦੱਸ ਸਕਦੇ ਕਿ ਐਕਸੀਡੈਂਟ ਕਿਉਂ ਹੋਇਆ ਜਾਂ ਡਰਾਈਵਰ ਨੇ ਸ਼ਰਾਬ ਪੀਤੀ ਹੋਈ ਸੀ ਜਾਂ ਨਹੀਂ ਪੀਤੀ ਹੋਈ ਸੀ। ਅਤੇ ਫਿਲਹਾਲ ਇਸ ਵਕਤ ਜਿਹੜਾ ਜਾਮ ਖੁੱਲਿਆ ਹੋਇਆ ਤੇ ਇੱਕ ਗੱਡੀ ਨੂੰ ਜੋ ਕਿ ਪੁਲਿਸ ਵਾਲੇ ਕੁਰਾਲੀ ਸਿਟੀ ਥਾਣੇ ਦੇ ਮੁਲਾਜ਼ਮ ਨੇ ਉਹ ਢੋ ਕਰਕੇ ਲੈ ਜਾ ਚੁੱਕੇ ਨੇ ਅਤੇ ਦੂਜੀ ਗੱਡੀ ਇੱਥੇ ਖੜੀ ਹੈ, ਜਿਸ ਦਾ ਕਿ ਟਾਇਰ ਅੱਗੇ ਤੋਂ ਬਿਲਕੁਲ ਫਟਿਆ ਹੋਇਆ ਹੈ।
ਅਤੇ ਵੱਡਾ ਇੱਕ ਨੁਕਸਾਨ ਵੀ ਹੋਣ ਤੋਂ ਬਚਿਆ ਹੋਇਆ ਤੇ ਜਾਮ ਨੂੰ ਖੁਲਵਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਇੱਥੇ ਤੁਹਾਨੂੰ ਇੱਕ ਇਹ ਵੀ ਚੀਜ਼ ਦਿਖਾ ਰਿਹਾ ਕਿ ਐਂਬੂਲੈਂਸ ਵੀ ਜਾਮ ਦੇ ਵਿੱਚ ਫਸੀ ਹੋਈ ਹੈ ਅਤੇ ਐਂਬੂਲੈਂਸ ਨੂੰ ਹੁਣ ਰਸਤਾ ਵੀ ਦਿੱਤਾ ਜਾ ਰਿਹਾ ਹੈ, ਕਿਉਂਕਿ ਜਦੋਂ ਵੀ ਕੋਈ ਐਕਸੀਡੈਂਟ ਹੁੰਦਾ ਹੈ ਤੇ ਐਕਸੀਡੈਂਟ ਦੇ ਵਿੱਚ ਜਿੱਥੇ ਹੋਰ ਵਹੀਕਲ ਫਸਦੇ ਨੇ, ਉੱਥੇ ਹੀ ਐਂਬੂਲੈਂਸ ਤੱਕ ਵੀ ਫਸ ਜਾਂਦੀ ਹੈ, ਕਿਉਂਕਿ ਕਿਸੇ ਨੂੰ ਵੀ ਨਹੀਂ ਪਤਾ ਹੁੰਦਾ ਕਿ ਐਕਸੀਡੈਂਟ ਕਦੋਂ ਹੋ ਜਾਵੇ ਅਤੇ ਐਕਸੀਡੈਂਟ ਦੇ ਵਿੱਚ ਜੋ ਕਈਆਂ ਦਾ ਨੁਕਸਾਨ ਵੀ ਹੁੰਦਾ ਹੈ। ਅਤੇ ਇਹ ਵੀ ਜਾਣਕਾਰੀ ਮਿਲੀ ਹੈ ਕਿ ਫਿਲਹਾਲ ਸੱਟਾਂ ਦੋਨੇ ਗੱਡੀ ਚਾਲਕਾਂ ਦੇ ਨਹੀਂ ਵੱਜੀਆਂ ਅਤੇ ਦੋਨਾਂ ਨੂੰ ਮਾਮੂਲੀ ਇਲਾਜ ਦੇ ਲਈ ਕੁਰਾਲੀ ਦੇ ਹਸਪਤਾਲ ਦੇ ਵਿੱਚ ਵੀ ਲਿਜਾਇਆ ਗਿਆ ਤੇ ਇੱਕ ਕਿਸੇ ਨੂੰ ਨੇੜੇ ਦੇ ਹਸਪਤਾਲ ਦੇ ਵਿੱਚ ਵੀ ਲਿਜਾਇਆ ਗਿਆ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਵਾਹਿਗੁਰੂ ਲਿਖਿਓ ਤੇ ਤਾਂ ਕਿ ਜ਼ਿਆਦਾ ਜੇ ਕਿਤੇ ਸੱਟਾਂ ਕਿਸੇ ਦੇ ਨਾ ਵੱਜੀਆਂ ਹੋਣ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ਅਰੁਣ ਕੁਰਾਲੀ। ਤੇ ਫਿਲਹਾਲ ਇੱਕ ਟਰੈਕਟਰ ਹੋਰ ਬੁਲਾਇਆ ਗਿਆ ਹੈ ਅਤੇ ਹੁਣ ਜਿਹੜਾ ਦੂਜੀ ਗੱਡੀ ਹੈ ਉਸ ਨੂੰ ਵੀ ਖਲਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਯੋਗੀ ਰਾਣਾ ਜੋ ਕਿ ਸਮਾਜ ਸੇਵੀ ਹੈ, ਉਹ ਟਰੈਕਟਰ ਲੈ ਕੇ
ਅਤੇ ਅਕਸਰ ਜਦੋਂ ਵੀ ਹੁੰਦਾ ਹੈ ਤਾਂ ਯੋਗੀ ਰਾਣੇ ਵੱਲੋਂ ਹੀ ਟਰੈਕਟਰ ਦੀ ਸੇਵਾ ਕੀਤੀ ਜਾਂਦੀ ਹੈ। ਰਾਣਾ ਜਿਸਨੇ ਕਿ ਅੱਗੇ ਝੰਡਾ ਵੀ ਲਗਾਇਆ ਹੋਇਆ ਤੇ ਇਹ ਬਕਾਇਦਾ ਹੁਣ ਟਰੈਕਟਰ ਲੈ ਕੇ ਇੱਥੇ ਪੁੱਜਿਆ ਹੋਇਆ ਤੇ ਹੁਣ ਜੋ ਦੂਜੀ ਗੱਡੀ ਹੈ ਪੁਲਿਸ ਵੱਲੋਂ, ਉਹ ਵੀ ਹੁਣ ਢੋ ਕਰਕੇ ਇੱਥੋਂ ਖਿਸਕਾਈ ਜਾਵੇਗੀ ਤਾਂ ਕਿ ਜੋ ਜਾਮ ਲੱਗਿਆ ਹੋਇਆ ਉਹ ਜਾਮ ਵੀ ਜਲਦ ਖੁੱਲ ਸਕੇ। ਤੇ ਤੁਸੀਂ ਜ਼ਰੂਰ ਇੱਕ ਵਾਰ ਕਮੈਂਟ ਬਾਕਸ ਦੇ ਵਿੱਚ
ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜਲਦੀ ਹੀ
ਉਹ ਜੇ ਕਿਸੇ ਦੇ ਕੋਈ ਸੱਟ ਵੀ ਵੱਜੀ ਹੈ ਤਾਂ ਉਹ ਜਲਦੀ ਠੀਕ ਹੋ ਸਕਣ। ਤੁਸੀਂ ਦੇਖ ਆਪਣਾ ਅਰੁਣ ਕੁਰਾਲੀ।
ਪੰਜਾਬ ਖਬਰਨਾਮਾ ਤੇ